ਇੱਕ ਮੁੰਡਾ ਨਾਈ ਦੇ ਵਾਲ ਕਟਾਉਣ ਜਾਂਦਾ। ਜਦੋਂ ਨਾਈ ਵਾਲ ਕੱਟ ਕੇ ਹਟਦਾ, ਨਾਈ ਕਹਿੰਦਾ, "ਤੇਰੇ ਤਾਂ ਬਾਹਲੇ ਜ਼ਿਆਦਾ ਚਿੱਟੇ ਵਾਲ ਆ, ਵੀ ਮੈਂ ਕਲਫ ਕਰ ਦਿੰਨਾ।" ਉਹ ਮੁੰਡਾ ਕਹਿੰਦਾ, "ਮੈਨੂੰ ਕਲਫ ਦੀ ਲੋੜ ਨਹੀਂ, ਮੇਰੇ ਬਾਪੂ ਨੇ ਆਖਿਆ ਕਲਫ ਨਹੀਂ ਕਰਾਉਣੀ, ਨਹੀਂ ਤਾਂ ਤੇਰੇ ਸਾਰੇ ਵਾਲ ਝੜਨ ਲੱਗ ਜਾਣਗੇ।" ਉਹਨੂੰ ਐਂ ਹੁੰਦਾ ਰੁਪਈਏ ਵੱਧ ਲੱਗਣਗੇ। ਫਿਰ ਉਹ ਸਿੱਧਾ ਘਰੇ ਜਾਂਦਾ ਤੇ 10 ਰੁਪਈਆਂ ਵਾਲੀ ਮਹਿੰਦੀ ਲਿਆ ਕੇ ਸਿਰ ਤੇ ਕਰ ਲੈਂਦਾ, ਵਾਲ ਜਮਾਂ ਕਾਲੇ ਹੋ ਜਾਂਦੇ ਆ। ਜਦੋਂ ਦੂਜੀ ਵਾਰ ਫੇਰ ਵਾਲ ਕਟਾਉਣ ਜਾਂਦਾ ਤਾਂ ਨਾਈ ਉਹਨੂੰ ਫੇਰ ਟਿੱਚਰ ਕਰਦਾ ਵੀ ਤੂੰ ਕਲਫ ਕਰਾ ਲਾ, ਤੂੰ ਤਾਂ ਬੁੜ੍ਹਾ ਹੋ ਗਿਆ। ਉਹ ਨਾਈ ਤੋਂ ਪਰੇਸ਼ਾਨ ਹੋ ਜਾਂਦਾ। ਉਹਨੂੰ ਪਿੰਡ ਦਾ ਬੰਦਾ ਰਾਏ ਦਿੰਦਾ ਵੀ ਤੂੰ ਸਿਰ ਤੇ ਗੋਹਾ ਲਾ ਲਾ, ਜਦੋਂ ਮੱਝ ਕਰਕੇ ਹਟੂ ਤੇਰੇ ਵਾਲ ਬਿਲਕੁਲ ਕਾਲੇ ਹੋ ਜਾਣਗੇ। ਉਹ ਐਂ ਕਰਦਾ ਗਾ, ਜਦੋਂ ਮੱਝ ਗੋਹਾ ਕਰਕੇ ਹਟਦੀ ਆ, ਉਹ ਸਿਰ ਤੇ ਲਿਪ ਲੈਂਦਾ ਤੇ ਉਹਨਾਂ ਦਾ ਬੁੜ੍ਹਾ ਦੇਖ ਲੈਂਦਾ ਗਾ ਤੇ ਉਹਨੂੰ ਬਹੁਤ ਜ਼ਿਆਦਾ ਗਾਲਾਂ ਦਿੰਦਾ ਤੇ ਕੁੱਟਦਾ। ਤੇ ਉਹ ਅੱਕ ਕੇ ਜਦੋਂ ਸਿਰ ਧੋਂਦਾ, ਉਹਦੇ ਸਾਰੇ ਵਾਲ ਝੜ ਜਾਂਦੇ। ਫਿਰ ਉਹ ਤੰਗ ਆ ਕੇ ਤੇ ਜਦੋਂ ਉਹਦਾ ਬੁੜ੍ਹਾ ਕਹਿੰਦਾ, "ਅੱਗੇ ਤਾਂ ਤੇਰੇ ਵਾਲ ਤਾਂ ਹੈਗੇ ਸੀ ਛੇਕੜ ਨੂੰ ਚਿੱਟੇ ਹੀ ਸਹੀ, ਵੀ ਹੁਣ ਗੰਜਾ ਤੂੰ ਚੰਗਾ।" ਇਹਦੇ ਲਈ ਕਹਿੰਦੇ ਆ, ਕਿਸੇ ਦੇ ਪਿੱਛੇ ਲੱਗ ਕੇ ਉਹਦੀ ਗੱਲ ਨਹੀਂ ਮੰਨਣੀ ਚਾਹੀਦੀ। ਦੇਖੋ ਹੁਣ ਉਹ ਬੰਦਾ ਪਛਤਾਉਂਦਾ ਗਾ ਪੂਰਾ।